ਜੇ ਸਿੰਘ ਨੂੰ ਆਉਣਾ ਪੈਣਾ। ਜਿਹੜੀ ਸਰਦਾਰ ਰਾਤੀ ਦਰਬਾਰ ਸਾਹਿਬ ਕੋਲ ਇੱਕ ਬੇਇੱਜ਼ਤੀ ਕਰਨਾ ਆਪਰੀ ਇੱਕ ਨੌਜਵਾਨ ਕਿੰਨੂ ਗਿੱਕਾ ਸਾਹਿਬ ਦੇ ਅਦਾਲਤੋਂ ਪਾਕਿ ਨਰੁਕੇਆ। ਕਿ ਜਿਹੇ ਵੇਲੇ ਜਦੋਂ ਸੋਚਿਆ ਸਿੱਖ ਸੰਤ ਕੰਨੂ ਦਾ ਰਸਤਾ ਮਨਾ ਰਹੇ ਹੈ ਸੇਜ ਨੂੰ ਸਿੱਧੀ ਜਿਹਾ ਮਾਗ ਮਨਾਇਆ ਜਾਣਾ। ਲੱਗਦਾ ਕਿ ਉਹ ਵੱਡੀ ਸਾਭਿਸ਼ ਹੈ ਸਿੱਖ ਕੌਮੀ ਭਾਵਨਾ ਨੂੰ ਪੜਕਾਣ ਦੀ। ਇਦੀ ਚ ਦੋ ਗੱਲਾਂ ਨੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲੱਗਾਂ ਕੇ ਕੰਡਮ ਕਰਦਾ। 인ਸਾਨੀਅਤ ਵਾਸਤੇ ਮਾਨਵਤਾ ਵਾਸਤੇ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਬਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜਾ ਮਾਨਵਤਾ ਦਾ ਭਲੇ ਦਾ ਉਪਦੇਸ਼ ਸਰਬੱਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅਨਸੋਪੈਰੀ ਨਿਕਲਦਾ ਹੋਵੇ ਉੱਥੇ ਜਾ ਕੇ ਇਹੇ ਜੀ ਹਰਕਤ ਕਰਨੀ ਧਨੋ ਨਹੀਂ ਹਰਕਤ ਕਰਨੀ ਇਹ ਨਿੰਦਿਆ ਜਿੱਥੇ ਇਸ ਨੂੰ ਅਸੀਂ ਗੰਧਮ ਕਰਦੇ ਹਾਂ ਉੱਥੇ ਸਰਕਾਰ ਦਾ ਮੌਜੂਦਾ ਆਮ ਆਦਮੀ ਪਾਰਟੀ ਦਾ ਇਹ ਵੱਡਾ ਫੇਲੀਅਰ ਹਰ ਮੰਦਰ ਸਾਹਿਬ ਤੇ ਤੀਜਾ ਨਿਕਲ ਕੇ ਆਇਆ ਹੈ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ ਤੇ ਤੁਸੀਂ ਵੇਖਿਆ ਸੀਗਾ ਕਿ ਕਿਵੇਂ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਵੀ ਚੌਕਸ ਲੋਕਾਂ ਨੇ ਕਈਓ ਸੇਵਾਦਾਰ ਸਨ ਹੋਰ ਸਨ ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਹੈ ਟੀ ਇਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ ਉਹਨਾਂ ਤੇ ਜਾਨਲੇਵਾ ਹਮਲਾ ਸੁਖਬੀਰ ਸਿੰਘ ਤੇ ਜਦੋਂ 2084 ਤੋਂ ਬਾਅਦ ਹੁਣ 2000 24 ਚ ਚੱਲਦੀ ਆ ਇਹ ਵੀ ਉਹਦੇ ਸਾਰਿਆਂ ਦੇ ਸਾਹਮਣੇ ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਤੇ ਮੈਂ ਪੁੱਛਣਾ ਚਾਹੁੰਦਾ ਪੁੱਲਰ ਸਾਹਿਬ ਕਿਹੜੀ ਨੀਂਦ ਚ ਸੁੱਤੇ ਕਿਤੇ ਉਹੀ ਵਾਲੀ ਤਾਂ ਨਹੀਂ ਜਿਹੜੀ ਚ ਭਗਵਾਨ ਸੁੱਤਾ ਕਿਤੇ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ ਅਬ ਸੋਚ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਿਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆ ਕੇ ਇਹ ਜਿਆ ਕਰਦੇ ਮਤਲਬ ਕਿ ਪੁਲਸ ਦਾ ਸਾਰੇ ਸੌ ਭੈ ਜਬ ਪੁਲਿਸਿੰਗ ਪੁਲਿਸਨ ਮੈਂ ਹੀ ਮਾੜੀ ਕਹੂੰਗਾ ਥਲੜੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ ਕੰਮ ਕਰ ਰਹੇ ਮਗਰ ਜਿਹੜੇ ਕੁੱਤਲੇ ਬੈਠੇ ਆ ਜਾਂ ਤਾਉ ਆਪ ਕਰਵਾ ਰਿਹਾ ਜਾਂ ਉਹ ਸੁੱਤੇ ਥੋੜੇ ਨਕਥੇ ਕਿੰਨੇ ਬੰਬ ਚੱਲ ਗਏ ਆਰਮੀ ਏਰੀਆ ਗੁੰਟਾਲਾ ਚੌਕੀ ਭਾਗਪੁਰ ਦੁਆਰਾ ਮੰਦਰ ਕਿੰਨੀਆਂ ਕਿ ਚੌਕੀਆਂ ਤੇ ਜਾ ਕੇ ਇਹ ਬੰਬ ਬਲਾਸਟ ਹੋ ਗਏ اسلام ਆਬਾਦ ਹੁਣ ਆ ਲੇਟਸਟ ਹੁਣ ਕੁਝ ਦਿਨ ਪਹਿਲਾਂ ਹੋਇਆ ਸੀ ਔਰ ਭਗਵੰਤ ਮਾਨ ਕਹਿੰਦਾ ਇੱਕ ਗਰੀਬ ਬੰਦਾ ਵਿਚਾਰਾ ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਫੜ ਲਿਆ ਉਹ ਕਹਿੰਦਾ ਵਿਚਾਰਾ ਮਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ ਇਸੇ ਲਈ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਹੈ ਪੋਲੀਟਿਕਾਈਜੇਸ਼ਨ ਔਰ ਪੁਲਿਸ ਹੈ ਔਰ ਉਸ ਪੋਲੀਟਿਕਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅਨ ਆਰਡਰ ਤੋਂ ਲੋਕ ਆਹਤ ਨੇ ਸਬਰ ਕਰ ਰਿਹਾ ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਿਹਾ ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਿਹਾ ਬਿਕੋਜ਼ ਆਫ ਮਾੜੀ ਲੀਡਰਸ਼ਿਪ ਆਪ ਭਗਵੰਤ ਮਾਨ ਜਿਹੜੇ ਹਮੌਜੂਦਾ ਹੋਮ ਮੰਤਰੀ ਹੈ 6 ਮਿੰਟ ਚ ਜਾਣਾ ਵੀ ਵੇਟ ਵੀ ਨਹੀਂ ਕਰ ਆਪਣੀ ਚਾਹ ਮੰਦਰ ਸਾਹਿਬ ਜਾਂ ਕੇਸਗੜ੍ਹ ਸਾਹਿਬ ਕਿਸੇ ਵੀ ਚੋਕਲਾ ਦਿਨ ਦੇ ਪਰਖ ਜਾਂ ਜਨਤਿਰ ਪੋਰਟ ਹਲ ਤੱਕ ਸਾਹਮਣੀ ਨਹੀਂ ਹੈਂ ਭਗਵਾਨ ਤੁਮਾਨ ਕੇ ਬੱਲ ਹੀ ਨਹੀਂ ਜੀ ਇਸ ਕੰਮ ਨੂੰ ਉਹ ਸਿਆਸਤ ਕਰ ਸਕਦਾ ਹਰ ਮੁੱਦੇ ਤੇ ਔਰ ਉਹ ਸਿਆਸਤ ਕਰਨ ਤੱਕ ਹੀ ਸੀਮਿਤ ਰਹਿ ਸਕਦਾ ਉਹਦੀ ਸਮਝ ਵੀ ਨਹੀਂ ਸੀਰੀਅਸਨੈਸ ਵੀ ਨਹੀਂ